ਟ੍ਰੈਫਿਕ ਪੁਲਿਸ ਵੱਲੋਂ ਚੰਡੀਗੜ੍ਹ ਤੋਂ ਟ੍ਰੈਫਿਕ ਮਾਹਿਰਾਂ ਨੂੰ ਬੁਲਾਇਆ ਗਿਆ ਹੈ, ਜੋ ਕਿ ਡਰੋਨ ਦੀ ਮਦਦ ਨਾਲ ਪੂਰੇ ਬਟਾਲੇ ਦਾ ਜਾਇਜ਼ਾ ਲੈ ਰਹੇ ਨੇ ਤੇ ਟ੍ਰੈਫਿਕ ਪੁਲਿਸ ਨੂੰ ਨਕਸ਼ੇ ਬਣਾ ਕੇ ਦੇ ਰਹੇ ਹਨ, ਤਾਂ ਜੋ ਬਟਾਲਾ 'ਚੋਂ ਕਿਸੇ ਤਰੀਕੇ ਨਾਲ ਟ੍ਰੈਫਿਕ ਦੀ ਸਮੱਸਿਆ ਦੂਰ ਹੋ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਚੰਡੀਗੜ੍ਹ ਤੋਂ ਟੀਮਾਂ ਮੰਗਵਾਈਆਂ ਗਈਆਂ ਨੇ, ਜੋ ਕਿ ਪੂਰੇ ਬਟਾਲੇ ਵਿੱਚ ਡਰੋਨ ਦੇ ਜ਼ਰੀਏ ਜਾਂਚ ਕਰ ਰਹੀਆਂ ਹਨ। ਉਨ੍ਹਾਂ ਕਿਹਾ ਕਿ ਜਿਨ੍ਹਾਂ ਚੌਂਕਾਂ 'ਚ ਨਾਜਾਇਜ਼ ਕਬਜ਼ੇ ਨੇ, ਉਨ੍ਹਾਂ ਨੂੰ ਕਾਰਪੋਰੇਸ਼ਨ ਦੀ ਟੀਮ ਨਾਲ ਮਿਲ ਕੇ ਸਾਰੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕੁਝ ਦਿਨਾਂ ਵਿੱਚ ਹੀ ਕਰ ਲਿਆ ਜਾਵੇਗਾ।
ਪਹਿਲਾਂ ਤਾਂ ਪੂਰੀ ਸਾਧ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਦੂਜੀ ਮੇਰੀ ਰਿਕੁਐਸਟ ਹੈ, ਅਪੀਲ ਹੈ ਕਿ ਸਾਧ ਸੰਗਤ ਹੁੰਮ ਹੁਮਾ ਕੇ ਇਹ ਗੁਰਪੁਰਬ, ਇਹ ਜੇ ਆਪਣਾ ਵਿਆਹ ਪੁਰਬ ਵਿੱਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਤੇ ਇੱਕ ਆਮ ਪ੍ਰੋਬਲਮ ਜਿਹੜੀ ਦੇਖਣ 'ਚ ਆਉਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ, ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਂਕ ਨੇ, ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ, ਪੰਜਾਬ ਗੌਰਮੈਂਟ ਦੇ ਟ੍ਰੈਫਿਕ ਐਡਵਾਈਜ਼ਰ ਨੇ, ਉਹਨਾਂ ਨੂੰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਬਟਾਲੇ ਬੁਲਾਇਆ। ਤੇ ਉਹ ਐਸਐਸਪੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਰਸ਼ ਵਾਲੇ ਏਰੀਏ ਨੇ, ਉਹਨਾਂ ਜਾ ਰਹੇ ਹਾਂ। ਉਹ ਆਪਣੇ ਜਿਹੜੇ ਉਹਨਾਂ ਦਾ ਇੰਸਟਰੂਮੈਂਟ ਹੈ ਡਰੋਨ, ਡਰੋਨ ਦੇ ਰਾਹੀਂ ਉਹ ਸਾਰੇ ਜਿਹੜੇ ਸਾਡੇ ਸੜਕਾਂ, ਚੌਂਕ, ਉਹਦਾ ਐਨਾਲਿਸਿਸ ਕਰ ਰਹੇ ਨੇ, ਉਹਦਾ ਉਹ ਨਿਰੀਖਣ ਕਰ ਰਹੇ ਨੇ ਤੇ ਉਹਨਾਂ ਆਪਣੀ ਐਕਸਪਰਟੀਜ਼ ਦੇਣਗੇ। ਜਿਵੇਂ ਕਿ ਕੋਈ ਇਨਫੋਰਸਮੈਂਟ ਕਰਨੀ ਹੋਈ, ਉਹ ਸਾਡੇ ਸੰਬੰਧਿਤ ਕੰਮ ਹੋਵੇਗਾ, ਉਹ ਅਸੀਂ ਕਰਾਂਗੇ, ਜਾਂ ਕੋਈ ਇੰਜੀਨੀਅਰ ਦਾ ਪਾਰਟ ਹੋਇਆ, ਜਾਂ ਉਹਦੇ ਕੋਈ ਜਿਵੇਂ ਕਿ ਪੀਲੀ ਲਾਈਨ ਲਾਉਣ ਵਾਲਾ ਕੰਮ ਹੋ ਗਿਆ, ਵਾਈਟ ਲਾਈਨ ਲਾਉਣ ਵਾਲਾ ਕੰਮ ਹੋ ਗਿਆ, ਜਾਂ ਕੋਈ ਲਾਈਟਾਂ ਲਾਉਣ ਵਾਲਾ ਕੰਮ ਹੋ ਗਿਆ, ਜਾਂ ਕੋਈ ਚੌਂਕ ਖੁੱਲ੍ਹਾ ਕਰਨ ਵਾਲਾ ਕੰਮ ਹੋ ਗਿਆ, ਜਾਂ ਉਹ ਜਿਹੜਾ ਆਉਂਦਾ ਇੰਜੀਨੀਅਰਿੰਗ ਦੇ ਪਾਰਟ 'ਚ ਆਉਂਦਾ, ਉਹਦੇ ਬਾਰੇ ਉਹ ਆਪਣੀ ਐਕਸਪਰਟੀ ਰਾਏ ਦੇਣਗੇ। ਉਹਦੇ ਬਾਬਤ ਉਹ ਸਾਨੂੰ ਉਹਦੇ ਬਾਬਤ ਉਹਦੇ ਰਿਕੁਐਸਟ ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਐਸਐਸਪੀ ਸਾਹਿਬ ਦੇ ਥਰੂ ਉਹਨਾਂ ਨੂੰ ਲਿਖ ਕੇ ਭੇਜਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਸੰਬੰਧਿਤ ਡਿਪਾਰਟਮੈਂਟ ਨੂੰ, ਤਾਂ ਕਿ ਚੌਂਕ ਖੁੱਲ੍ਹੇ ਹੋਣ, ਉਹ ਆਪਣੇ ਉਹਦੇ ਮੁਤਾਬਕ, ਟ੍ਰੈਫਿਕ ਮੁਤਾਬਕ ਉਹ ਚੌਂਕ ਖਰੇ ਤਿਆਰ ਹੋਣ ਤੇ ਆਉਣ ਵਾਲੀ ਜੇ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਜੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ।
ਦੂਸਰੇ ਪਾਸੇ ਚੰਡੀਗੜ੍ਹ ਤੋਂ ਆਈ ਟੀਮ ਨੇ ਕਿਹਾ ਕਿ ਉਹਨਾਂ ਵੱਲੋਂ ਸਾਰੇ ਹੀ ਨਕਸ਼ੇ ਬਣਾ ਕੇ ਟ੍ਰੈਫਿਕ ਪੁਲਿਸ ਨੂੰ ਦੇ ਦਿੱਤੇ ਗਏ ਨੇ, ਤਾਂ ਜੋ ਆਪਣੇ ਤੌਰ ਤੇ ਕਾਰਪੋਰੇਸ਼ਨ ਨਾਲ ਮਿਲ ਕੇ ਇਹਨਾਂ ਸਾਰੇ ਨਕਸ਼ਿਆਂ ਤੋਂ ਕੰਮ ਲੈ ਸਕੇ, ਜਿਸ ਨਾਲ ਬਟਾਲੇ ਦੀ ਸਮੱਸਿਆ ਦਾ ਹੱਲ ਹੋ ਜਾਵੇਗਾ।
ਦੇਖੋ, ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ, ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ। ਕੁਝ ਇੱਥੋਂ ਦੀਆਂ ਸਮੱਸਿਆਵਾਂ ਥੋੜ੍ਹੀਆਂ ਅਲੱਗ ਪਾਈਆਂ ਗਈਆਂ ਕਿ ਖਾਸ ਕਰਕੇ ਚੌਂਕਾਂ ਦੀ ਬਣਤਰ ਬਹੁਤ ਖੁੱਲ੍ਹੇ ਤੇ ਬੜੇ ਖੁੱਲ੍ਹੀਆਂ ਸੜਕਾਂ ਨੇ, ਲੇਕਿਨ ਐਨਕਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ, ਉਸ ਦੇ ਕਰਕੇ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ, ਉਹ ਫ੍ਰੀ ਫਲੋ ਨਹੀਂ ਹੋ ਰਹੀ, ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ। ਸੋ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਉਂਦਾ, ਉਹਨਾਂ ਨੂੰ ਉਸ ਦੇ ਸੰਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ 5-10 ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ, ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ। ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ 30, 60, 70% ਹੈ ਜਿਹੜਾ ਇੰਜੀਨੀਅਰਿੰਗ ਦਾ ਕੰਮ ਹੈ, ਜਿਵੇਂ ਕਾਰਪੋਰੇਸ਼ਨ ਜਾਂ ਪੀਡਬਲਯੂਡੀ, ਕਿ ਚੌਂਕਾਂ ਦੀ ਬਣਤਰ ਤੇ ਬਣਾਵਟ ਨੂੰ ਠੀਕ ਕਰਨਾ ਹੈ, ਜਿਹਦੇ ਨਾਲ ਜ਼ਰੂਰੀ ਨਹੀਂ ਕਿਉਂਕਿ ਪੁਲਿਸ ਮੈਨ ਖੜਾ ਹੋ ਕੇ ਅਗਰ ਟ੍ਰੈਫਿਕ ਸੁਚਾਰੂ ਤਾਂ ਉਹ ਇੱਕ ਬਹੁਤ ਔਖਾ ਤੇ ਮਹਿੰਗਾ ਤਰੀਕਾ ਹੈ। ਸੋ ਜੇ ਆਪਾਂ ਚੌਂਕ ਦੀ ਬਣਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ 24 ਘੰਟੇ ਆਪੇ ਹੀ ਸੁਚਾਰੂ ਢੰਗ 'ਚ ਚੱਲਦਾ ਰਹੇਗਾ। ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ। ਤੇ ਉਹਦੇ ਕੁਝ ਅਸੀਂ ਡਰਾਇੰਗਸ ਆਪਣੇ ਵੱਲੋਂ ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ, ਜੋ ਸਾਨੂੰ ਮਾਨਯੋਗ ਐਸਐਸਪੀ ਬਟਾਲਾ ਔਰ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ, ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ, ਉਹਦੇ ਉੱਪਰ ਅਸੀਂ ਕੰਮ ਕਰਕੇ ਦੇਵਾਂਗੇ।